ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਹ ਵੀਡੀਓ ਦੇ ਵਿੱਚ ਆਪਣਾ ਕੁਝ ਕਿਸਾਨ ਵੀਰਾਂ ਦੀਆਂ ਕੁਆਇਰੀਆਂ ਸੀਗੀਆਂ ਅਤੇ ਪਿਛਲੇ ਦਿਨੀ ਆਪਾਂ ਵੀਡੀਓ ਅਪਲੋਡ ਕੀਤੀ ਸੀਗੀ। ਕਿਸਾਨ ਸੀਗਾ ਸਰਦਾਰ ਦਵਿੰਦਰ ਸਿੰਘ, ਪਿੰਡ ਚਨਾਰਥਲ ਖੁਰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਉਹਨਾਂ ਨੇ ਤਾਂ ਕੁਝ ਕਿਸਮਾਂ ਦੀ ਬਿਜਾਈ ਕੀਤੀ ਸੀਗੀ ਅਤੇ DBW ਕਿਸਮ ਸੀਗੀ, ਕਿਉਂਕਿ ਆਪਾਂ ਕਿਸਮ ਹੀ ਨਹੀਂ ਦੱਸਦੇ, ਕਿਸਮ ਉਹ ਤੁਸੀਂ ਵੀਡੀਓ ਦੇਖਣੀ ਹੋਈ ਦੇਖ ਲਿਆ, ਨਹੀਂ ਤੁਹਾਡੀ ਮਰਜ਼ੀ ਆ। ਕਿਉਂਕਿ ਕਈ ਕਿਸਾਨ ਵੀਰਾਂ ਨੂੰ ਐਂ ਲੱਗਿਆ ਵੀ ਝਾੜ ਇਹਨੇ ਵੱਧ ਦੱਸਿਆ ਕਿ ਉਹ ਕੋਈ ਹੈਗਾ ਆਪਣਾ ਬੀਜ ਵੇਚਣ ਵਾਲਾ, ਉਹ ਉਹਦਾ ਇੱਕ ਸਧਾਰਨ ਕਿਸਾਨ ਹੈ, ਮਤਲਬ ਨਵੀਆਂ ਕਿਸਮਾਂ ਉਹਨੂੰ ਥੋੜ੍ਹਾ ਜਿਹਾ ਸ਼ੌਂਕ ਹੈ, ਖੇਤੀਬਾੜੀ ਨਾਲ ਆਪਣੇ ਨਾਲ ਜੁੜਿਆ ਹੋਇਆ ਲਿੰਕ 'ਚ, ਤਾਂ ਉਹ ਜਿਹੜੀ ਫੀਡਬੈਕ ਦਿੰਦੇ ਰਹਿੰਦੇ। ਕਈ ਕਿਸਾਨਾਂ ਨੂੰ ਥੋੜ੍ਹਾ ਜਿਹਾ ਹੁੰਦਾ ਵੀ ਆਪਾਂ ਆਪਦੀ ਜਾਣਕਾਰੀ ਸਾਂਝੀ ਕਰਦੇ ਰਹੀਏ ਅਤੇ ਕੁਝ ਕੁ ਕਿਸਾਨ ਵੀਰਾਂ ਨੂੰ ਸ਼ੱਕ ਸ਼ੁਬਾ ਸੀ। ਉਹਦੇ ਵਿੱਚ ਝਾੜ ਬਹੁਤ ਸੋਹਣਾ, ਬਹੁਤ ਕਿਸਾਨ ਵੀਰਾਂ ਦਾ ਝਾੜ ਚੰਗਾ ਆਇਆ ਐਤਕੀ। ਕਈ ਥਾਵਾਂ 'ਤੇ ਜਿਹੜੀ ਗੜੇਮਾਰੀ ਜਾਂ ਮੌਸਮ ਖਰਾਬੀ ਦਾ ਨੁਕਸਾਨ ਹੋਇਆ ਕਿਸਾਨ ਵੀਰੋ, ਝਾੜ ਕਣਕਾਂ ਦੇ ਬਹੁਤ ਚੰਗੇ ਆ ਰਹੇ ਆ। ਹਾਂ ਠੀਕ ਹੈ, ਤੁਹਾਡੀ ਜ਼ਮੀਨ ਮਾੜੀ ਆ, ਤੁਹਾਡੇ ਤੋਂ ਸਾਂਭ ਨਹੀਂ ਹੋਈ, ਤੁਹਾਡੇ ਜ਼ਮੀਨ 'ਚ ਗੁੱਲੀ ਡੰਡਾ ਜ਼ਿਆਦਾ ਹੋ ਗਿਆ ਖੇਤ 'ਚ, ਉਹਦੇ ਕਰਕੇ ਤੁਹਾਡਾ ਕੋਈ ਝਾੜ ਘੱਟ ਗਿਆ ਜਾਂ ਤੁਹਾਡਾ ਬੀਜ ਮਾੜਾ, ਉਹਦੇ ਕਰਕੇ ਹੋ ਸਕਦਾ ਝਾੜ ਐਤਕੀ ਚੰਗੇ ਆਈ ਜਾਂਦੇ ਆ। ਚਲੋ ਝਾੜ ਆਪਾਂ ਵੱਧ ਨਾ ਦੱਸੀਏ, ਘੱਟ ਨਾ ਦੱਸੀਏ, ਝਾੜ ਆਪਣਾ ਜਿੰਨਾ ਕੁ ਹੁੰਦਾ ਆਪਾਂ ਦੱਸ ਲਈਏ। ਇਹਦੇ ਨਾਲ ਠੇਕਾ ਵਧਣ ਦਾ ਕੋਈ ਲਿੰਕ ਨਹੀਂ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਉਹ ਆਪਾਂ ਆਪ ਹੀ ਵਧਾ ਚੜ੍ਹਾ ਲੈਂਦੇ ਹਾਂ, ਆਪਦੇ ਆਪ ਥੋੜ੍ਹੀ ਵੱਧਦਾ ਠੇਕਾ। ਤਾਂ ਉਹਨੇ ਵੀ ਮੈਨੂੰ ਹੁਣ ਦੁਬਾਰਾ ਆਹ ਮੈਸੇਜ ਸੈਂਡ ਕੀਤਾ ਸੀ ਬੜੀ ਉਹ, ਕਿਉਂਕਿ ਮੈਂ ਨੰਬਰ ਵੀ ਉੱਥੇ ਛੱਡਿਆ ਸੀਗਾ ਫੇਸਬੁੱਕ ਪੇਜ 'ਤੇ ਵੀ ਅਤੇ YouTube video 'ਚ ਵੀ ਮੈਂ ਉਹਦਾ ਨੰਬਰ ਵੀ ਦਿੱਤਾ ਸੀ ਕਿਸਾਨ ਦਾ, ਦਵਿੰਦਰ ਸਿੰਘ ਦਾ। ਉਹਦੇ ਨਾਲ ਕਿਸਾਨ ਵੀਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਰੀ ਡਿਟੇਲ ਹੁਣ ਮੈਨੂੰ ਭੇਜੀ ਅਤੇ ਬੜੀ ਮਤਲਬ ਬਹੁਤ, ਕਿਉਂਕਿ ਜਦੋਂ ਤੁਸੀਂ ਘੱਟ ਖਰਚੇ 'ਚ ਨਾ ਚੰਗਾ ਵਧੀਆ ਸਾਂਭ ਸੰਭਾਲ ਨਾਲ ਫਸਲ ਦਾ ਚੰਗਾ ਝਾੜ ਲੈਂਦੇ ਤਾਂ ਹਰੇਕ ਨੂੰ ਖੁਸ਼ੀ ਬਹੁਤ ਹੁੰਦੀ ਹੈ। ਅੱਗੇ ਉਹਨਾਂ ਦਾ ਜੇ ਮੈਂ ਗੱਲਬਾਤ ਜੋ ਆਡੀਓ ਆਈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ।
ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ ਜੀ। ਸਰ ਜੀ, ਜਿਹੜੀ ਮੇਰੀ ਵੀਡੀਓ ਵਾਇਰਲ ਹੋਈ ਹੈ ਜਾਂ ਮੇਰੀ ਜਿਹੜੀ ਫਸਲ ਨਿਕਲੀ ਹੈ ਸਰ ਜੀ, ਜਿਵੇਂ ਜਿਵੇਂ ਸਰ ਜੀ ਤੁਸੀਂ ਮੈਨੂੰ, ਮੈਂ ਤੁਹਾਨੂੰ ਫੋਲੋ ਕਰਦਾ ਸੀਗਾ, ਤੁਸੀਂ ਗਾਈਡੈਂਸ ਦਿੱਤੀ, ਉੱਦਾਂ ਉੱਦਾਂ ਹੀ ਸਰ ਜੀ ਮੈਂ ਕਲੀ ਦੇ ਪਾਣੀ ਦੀਆਂ ਜਾਂ ਸਪਰੇਹਾਂ ਸਭ ਕੁਝ ਮੈਂ ਉੱਦਾਂ ਹੀ ਕੀਤਾ ਸਰ, ਹੈ ਨਾ ਜੀ। ਮੇਰੀ ਫਸਲ ਨਿਕਲੀ, ਪਰਮਾਤਮਾ ਨੇ ਫਸਲ ਕਢਾਈ। ਉਮੀਦ ਮੈਨੂੰ ਵੀ ਨਹੀਂ ਸੀ ਸਰ ਵੀ ਇੰਨੀ ਫਸਲ, ਇੰਨਾ ਮੇਰਾ ਝਾੜ ਆਊਗਾ ਜੀ ਇਹ, ਹੈ ਨਾ। ਅਤੇ ਜੇ ਮੈਨੂੰ ਉਮੀਦ ਹੁੰਦੀ ਸਰ ਜੀ, ਫਿਰ ਮੈਂ ਨਾ ਇਹਦੀ ਲਾਈਵ ਸਾਰੀ ਲਾਈਵ ਚਲਾਉਂਦਾ ਮੈਂ ਫੇਸਬੁੱਕ 'ਤੇ ਇਹਨੂੰ ਇਹਦਾ। ਮੈਨੂੰ ਤਾਂ ਇਹ ਉਮੀਦ ਸੀਗੀ ਸਰ ਵੀ ਇੰਨੀ ਕੁ ਨਿਕਲੂ ਜਿੰਨੀ ਆਮ 26, 27, 28 ਕੁਇੰਟਲ ਤੱਕ ਜਾਊਗੀ। ਵਧੀਆ, ਮੈਨੂੰ ਉਮੀਦ ਸੀ ਵੀ ਇੰਨੀ ਨਿਕਲੂ, ਕਿਉਂਕਿ ਮੇਰੀ ਪਿਛਲੀ ਵਾਰੀ ਵੀ ਸਰ 28 ਕੁਇੰਟਲ ਨਿਕਲੀ ਸੀਗੀ 826। ਅਤੇ ਇਹਦਾ ਕ੍ਰੈਡਿਟ ਸਰ ਤੁਹਾਨੂੰ ਜਾਂਦਾ ਜੀ, ਮੈਂ ਤਾਂ ਰੱਬ ਨੇ ਇੱਕ ਮੋਹਰਾ ਹੀ ਬਣਾਇਆ ਇਹ ਗੱਲ ਜੇ ਵਿੱਚ। ਅਤੇ ਸਰ ਮੈਨੂੰ ਬੜੇ ਫੋਨ ਆ ਰਹੇ ਨੇ ਵੀ ਕਦੇ ਕਰਨਾਲ ਤੋਂ ਯੂਨੀਵਰਸਿਟੀ, ਕਦੇ ਕਿਤੋਂ ਕਦੇ ਕਿਤੋਂ, ਹੈ ਨਾ ਜੀ। ਅਤੇ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਤਹਿ ਦਿਲੋਂ ਧੰਨਵਾਦ ਸਰ ਜੀ, ਹੈ ਨਾ। ਜਿਵੇਂ ਤੁਸੀਂ ਨੇ ਸਰ ਗਾਈਡੈਂਸ ਕਰੀ, ਮੈਂ ਤਾਂ ਉੱਦਾਂ ਉੱਦਾਂ ਕਰਿਆ ਅਤੇ ਬਾਕੀ ਕਰਨ ਕਰਾਵਣ ਆਪੇ ਆਪ, ਹੈ ਨਾ, ਮਾਨਸ ਕੇ ਮਾਨਸ ਕੁਛ ਨਾ ਹੱਥ ਜੀ, ਜਿਵੇਂ ਕਹਿੰਦੇ ਹੁੰਦੇ ਨੇ, ਪਰਮਾਤਮਾ ਨੇ ਜੋ ਕਰਿਆ। ਸਰ ਧੰਨਵਾਦ ਤੁਹਾਡਾ, ਤਹਿ ਦਿਲੋਂ ਧੰਨਵਾਦ ਜੀ, ਤੁਸੀਂ ਮੈਨੂੰ ਗਾਈਡੈਂਸ ਦਿੱਤੀ ਅਤੇ ਆਪਾਂ ਸਰ ਇਹ ਜਿਵੇਂ ਜਿਵੇਂ ਤੁਸੀਂ ਕਲੀ ਦਾ ਪਾਣੀ ਸਪਰੇਆਂ ਕਰਾਈਆਂ ਜਾਂ ਨੌਲੇਜ ਦਿੱਤੀ, ਆਪਾਂ ਉੱਦਾਂ ਕਰਿਆ। ਬਾਕੀ ਜੀ ਪਰਮਾਤਮਾ ਨੇ ਫਲ ਦਿੱਤਾ। ਬਹੁਤ ਬਹੁਤ ਧੰਨਵਾਦ ਸਰ ਜੀ।